ਪੰਜਾਬ ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਜੋ ਮੋਹਾਲੀ ਦੇ ਵਿੱਚ ਪਲਾਟਾਂ ਦੇ ਵੱਡੇ ਸਕੈਂਡਲ ਹੋਏ ਨੇ, ਜਿਨ੍ਹਾਂ ਨੂੰ ਜਾਅਲੀ ਅ, ਵਿਅਕਤੀਆਂ ਦੇ ਨਾਂ ਤੇ ਵੇਚ ਦਿੱਤਾ ਗਿਆ ਸੀ, ਅਸਲ ਦੇ ਵਿੱਚ ਉਹਨਾਂ ਵਿਅਕਤੀਆਂ ਦਾ ਵਜੂਦ ਹੀ ਨਹੀਂ। ਹੁਣ ਜਦੋਂ ਜਾਂਚ ਹੋ ਗਈ ਹੈ, ਪਤਾ ਲੱਗਿਆ ਕਿ ਉਹ ਬੰਦੇ ਤਾਂ ਹੈ ਹੀ ਨਹੀਂ ਜਿਨ੍ਹਾਂ ਦੇ ਨਾਂ ਤੇ ਪਲਾਟ ਅ, ਦਿੱਤੇ ਗਏ ਨੇ। ਸੋ ਪਲਾਟਾਂ ਦਾ ਜਿਹੜਾ ਗੋਰਖਧੰਧਾ ਵੱਡੀ ਪੱਧਰ ਤੇ ਚੱਲਿਆ, ਕਿਉਂਕਿ ਪਲਾਟ ਮੋਹਾਲੀ ਦੇ ਵਿੱਚ ਇੰਡਸਟਰੀ ਨੂੰ ਡਿਵੈਲਪ ਕਰਨ ਵਾਸਤੇ ਵੱਡੀ ਪੱਧਰ ਤੇ ਸਬਸਿਡੀਆਂ ਤੇ ਦਿੱਤੇ ਗਏ ਸਨ। ਸੋ ਵੱਡਾ ਸਕੈਂਡਲ ਹੈ। ਸਕੈਂਡਲ ਨੂੰ ਨੂੰ ਕਿਸ ਤਰ੍ਹਾਂ ਅ, ਉਜਾਗਰ ਕੀਤਾ ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਕੀ ਸਿਫਾਰਸ਼ਾਂ ਕੀਤੀਆਂ ਨੇ ਅਗਲੀ ਕਾਰਵਾਈ ਬਾਰੇ, ਇਹਦੇ ਬਾਰੇ ਗੱਲ ਕਰਾਂਗੇ ਸਤਨਾਮ ਸਿੰਘ ਦਾਊ ਨਾਲ। ਸਤਨਾਮ ਸਿੰਘ ਦਾਊ ਨੇ ਹੀ ਆਰਟੀਆਈ ਰਾਹੀਂ ਲੈ ਕੇ ਖੁਲਾਸੇ ਕੀਤੇ ਸਨ ਤੇ ਸਰਕਾਰ ਕੋਲ ਬਾਰ-ਬਾਰ ਇਹ ਸ਼ਿਕਾਇਤਾਂ ਕਰਦੇ ਰਹੇ ਨੇ। ਸਤਨਾਮ ਜੀ, ਸਵਾਗਤ ਹੈ ਤੁਹਾਡਾ।
ਅ, ਧੰਨਵਾਦ ਜੀ, ਬਹੁਤ ਮਿਹਰਬਾਨੀ।
ਕਿ ਅੱਜ ਨਵੀਂ ਡਿਵੈਲਪਮੈਂਟ ਕੀ ਹੋਇਆ, ਜਿਹੜਾ ਪਲਾਟਾਂ ਦਾ ਸਕੈਂਡਲ ਸੀਗਾ, ਉਹਦੇ ਬਾਰੇ ਜਾਣਕਾਰੀ ਦਿਓ।
ਪਹਿਲਾਂ ਤਾਂ ਧੰਨਵਾਦ ਤੁਹਾਡਾ ਕਿ ਤੁਸੀਂ ਲੋਕਾਂ ਨੇ, ਮੀਡੀਆ ਨੇ ਲਗਾਤਾਰ ਨਜ਼ਰ ਬਣਾਈ ਰੱਖੀ ਤੇ ਲਗਾਤਾਰ ਇਸ ਸਕੈਮ ਨੂੰ ਐਕਸਪੋਜ਼ ਕਰਨ ਸਾਡੀ ਮਦਦ ਕੀਤੀ ਹੈ। ਤੇ ਜਿਹੜਾ ਇਹ ਪਲਾਟਾਂ ਦਾ ਘਪਲਾ ਸਿਰਫ ਮੋਹਾਲੀ 'ਚ ਨਹੀਂ ਹੈ, ਜਿੱਡਾ ਕੁ ਵੱਡਾ ਮੋਹਾਲੀ 'ਚ ਹੈ, ਐਡਾ ਹੀ ਵੱਡਾ ਲੁਧਿਆਣੇ 'ਚ ਵੀ ਹੈ ਤੇ ਜਲੰਧਰ 'ਚ ਵੀ ਹੈ, ਅੰਮ੍ਰਿਤਸਰ 'ਚ ਵੀ ਹੈ, ਪੰਜਾਬ ਦੇ ਹਰ ਕੋਨੇ ਦੇ ਵਿੱਚ ਹੈ ਫੋਕਲ ਪੁਆਇੰਟਾਂ ਦੇ ਉੱਤੇ।
ਇੰਡਸਟਰੀ ਪਲਾਟਾਂ ਦਾ ਘਪਲਾ ਤੇ ਕਿਹੜੇ ਡਿਪਾਰਟਮੈਂਟ ਦਾ?
ਜੀ, ਹਾਂਜੀ। ਇਹ ਪੰਜਾਬ ਰਾਜ ਲਘੂ ਉਦਯੋਗ ਤੇ ਨਿਰਯਾਤ ਨਿਗਮ ਇਹਨੂੰ ਕਹਿੰਦੇ ਆ, P S I E C, ਜਿਹਦਾ ਕੰਮ ਹੈ ਪੂਰੇ ਪੰਜਾਬ 'ਚ ਫੋਕਲ ਪੁਆਇੰਟ ਕੱਟ ਕੇ ਇੰਡਸਟਰੀ ਇੰਡਸਟਰੀਅਲ ਏਰੀਆ ਬਣਾ ਕੇ ਅ, ਫੈਕਟਰੀਆਂ ਲਗਾਉਣ ਵਾਸਤੇ ਪਲਾਟ ਦੇਣੇ।
ਓਕੇ।
ਜਿਸ ਤਰ੍ਹਾਂ ਮੰਨ ਲਓ ਫਿਲਿਪਸ ਕੰਪਨੀ ਹੈ ਮੋਹਾਲੀ 'ਚ, ਪੱਚੀ ਤੀਹ ਏਕੜ ਦਾ ਪਲਾਟ ਸੀਗਾ, J C T ਹੈ, ਪਨਵਾਇਰ ਸੀ ਜਾਂ E S P L C ਜਾਂ ਪੰਜਾਬ ਟਰੈਕਟਰ ਲਿਮਟਿਡ ਹੈ, ਇਸ ਤਰ੍ਹਾਂ ਦੀ ਵੱਡੀ ਵੱਡੀ ਕੰਪਨੀਆਂ, ਓਸਵਾਲ ਹੈ ਜਲੰਧਰ ਦੇ ਵਿੱਚ, ਅ, ਲੁਧਿਆਣੇ 'ਚ, ਜਾਂ ਕੋਈ ਇੱਕ ਏਕੜ ਦੋ ਏਕੜ ਦੀ। ਉਹ ਜਿਹੜਾ ਇੱਕ ਵੱਡਾ ਸਕੈਮ ਹੋਇਆ ਇੱਥੇ ਤੇ ਇਹਦੀ ਜਾਂਚ ਵੀ ਤੁਹਾਨੂੰ ਪਤਾ ਕਿ ਵਿਜੀਲੈਂਸ ਬਿਊਰੋ ਨੇ ਸੰਨ ਦੋ ਹਜ਼ਾਰ ਅਠਾਰਾਂ 'ਚ ਜਾਂਚ ਨੰਬਰ ਤਿੰਨ ਕਰ ਲਈ ਸੀ, ਪਰ ਜੇ ਉਹ ਤਿੰਨ ਦੇ ਵਿੱਚ ਉਸ ਜਾਂਚ ਤੇ ਐਫ ਆਈ ਆਰ ਹੋ ਜਾਂਦੀ ਤਾਂ ਸਾਰਾ ਸਕੈਮ ਨੰਗਾ ਹੋ ਜਾਂਦਾ। ਤੇ ਉਦੋਂ ਤੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ, ਮੈਂ ਕਹਿ ਸਕਦਾ, ਸਿੱਧਾ ਮਿਲਿਆ ਹੋਇਆ ਸੀ, ਕਿਉਂਕਿ ਜਦੋਂ ਵਿਜੀਲੈਂਸ ਬਿਊਰੋ ਨੇ ਸਿਫਾਰਿਸ਼ ਕੀਤੀ ਕਿ ਪਰਚਾ ਦਰਜ ਕਰੋ, ਪਰਮਿਸ਼ਨ ਲੈਣ ਵਾਸਤੇ ਭੇਜੀ ਪੀਐਸਆਈਸੀ ਕੋਲੇ, ਤਾਂ ਤਿੰਨ ਆਈਏਐਸ ਅਫਸਰਾਂ ਨੇ ਇੱਕ ਖੁਦ ਜਾਅਲੀ ਕਮੇਟੀ ਬਣਾ ਲਈ। ਜਾਅਲੀ ਚਿੱਠੀ ਦੇ ਆਧਾਰ ਤੇ ਇਹ ਕਿਹਾ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਨੇ ਆਈਏਐਸ ਅਫਸਰਾਂ ਦੀ ਕਮੇਟੀ ਬਣਾ ਲਈ ਜਿਹੜੇ ਕਦੇ ਐਮਡੀ ਰਹੇ ਆ ਤੇ ਹੁਣ ਆਪਣੀ ਇਨਵੈਸਟੀਗੇਸ਼ਨ ਉਹ ਆਪ ਹੀ ਕਰਨਗੇ। ਆਪਣੀ ਆਪ ਕਿਵੇਂ? ਉਹਨਾਂ ਜੀ
ਪਰ ਮੈਨੂੰ ਤਾਂ ਪਤਾ ਲੱਗਿਆ ਸੀ ਕਿ ਜਿਹੜਾ ਘਪਲਾ ਹੋਇਆ ਪਹਿਲਾਂ ਬਾਦਲ ਵੇਲੇ ਦਾ ਘਪਲਾ ਹੋਇਆ, ਉਹ ਬਾਦਲ ਨੇ ਵੀ ਇਸ ਘਪਲੇ ਨੂੰ ਦਬਾਈ ਰੱਖਿਆ ਜਾਂ ਕਹਿ ਲਓ ਉਹਨਾਂ ਦਾ ਧਿਆਨ ਹੀ ਨਹੀਂ ਸੀ ਇਸ ਪਾਸੇ ਕਿ ਸਰਕਾਰ ਨੂੰ ਕੋਈ ਸੰਨ੍ਹ ਲਾ ਰਿਹਾ।
ਜੀ। ਜੀ ਜੀ। ਨਹੀਂ, ਨਹੀਂ, ਜੀ ਨਹੀਂ, ਬਿਲਕੁਲ ਉਹਨਾਂ ਦਾ ਧਿਆਨ ਸੀਗਾ, ਕਿਉਂਕਿ ਜਿਹੜਾ ਵਿਧਾਨ ਸਭਾ ਕਵਰ ਕਰਨ ਵਾਲਾ ਇੱਕ ਪੱਤਰਕਾਰ ਸੀਗਾ ਮਿਸਟਰ ਪਰਵਾਨਾ, ਅ, ਉਹਦਾ ਬੇਟਾ ਜਿਹੜਾ ਐਸਪੀ ਸਿੰਘ।
ਨਿਰੰਜਨ ਸਿੰਘ ਪਰਵਾਨਾ।
ਹਾਂਜੀ।
ਉਹ ਤਾਂ ਹੁਣ ਹੈ ਨਹੀਂ ਇਸ ਦੁਨੀਆ ਤੇ।
ਹਾਂ ਬਿਲਕੁਲ, ਉਹ ਹੁਣੇ ਛੇ ਮਹੀਨੇ ਪਹਿਲਾਂ, ਸਾਲ ਪਹਿਲਾਂ ਉਹਨਾਂ ਦੀ ਮ- ਮੌਤ ਹੋਈ ਹੈ, ਪਰ ਉਹ ਮੁੱਖ ਮੰਤਰੀ ਦੇ ਨੇੜੇ ਰਹਿੰਦਾ ਸੀ। ਉਹਦਾ ਮੁੰਡਾ ਐਸਪੀ ਸਿੰਘ ਜਿਹੜਾ ਫਿਲਿਪਸ ਪਲਾਟ ਸਕੈਮ ਜੇਲ੍ਹ ਗਿਆ, ਉਹਦਾ ਬੇਟਾ ਹੈ, ਉਹਦੀ ਬਦੌਲਤ ਹੀ ਉਹ ਉੱਥੇ ਪੱਚੀ ਤੀਹ ਸਾਲ ਟਿਕਿਆ ਰਿਹਾ। ਅਸਲੀ ਸਕੈਮ ਤੇ ਸਾਜ਼ਿਸ਼ ਕਰਤਾ ਐਸਪੀ ਸਿੰਘ ਹੈ, ਉਹਦਾ ਇੱਕ ਹੋਰ ਪਾਰਟਨਰ ਹੈ ਜਸਵਿੰਦਰ ਰੰਧਾਵਾ, ਇੱਕ ਹੋਰ ਪਾਰਟਨਰ ਜਿਹੜਾ ਕਦੇ ਬਾਦਲਾਂ ਦਾ ਓਐਸਡੀ ਰਿਹਾ, ਭਾਈ ਬਲਦੀਪ ਸਿੱਧੂ ਕਹਿੰਦੇ ਉਹ ਹੈ। ਇਸ ਤਰ੍ਹਾਂ ਦੇ ਵੱਡੇ ਵੱਡੇ ਲੋਕ ਜਿਹੜੇ ਆ, ਇਸ ਕਰਕੇ ਸਾਰਿਆਂ ਦੀ ਇਨਵੋਲਵਮੈਂਟ ਰਹੀ ਹੈ। ਪਰ ਜਿਹੜੀ ਸਿਫਾਰਸ਼ ਹੋਈ ਹੈ ਵਿਜੀਲੈਂਸ ਬਿਊਰੋ ਨੇ, ਉਹ ਕੀਤੀ ਹੈ ਦੋ ਹਜ਼ਾਰ ਅਠਾਰਾਂ ਚ ਕੈਪਟਨ ਅਮਰਿੰਦਰ ਦੇ ਸਮੇਂ 'ਚ। ਉਹ ਸਿਫਾਰਸ਼ ਦੇ ਆਧਾਰ ਤੇ ਜੇ ਪਰਚਾ ਦਰਜ ਹੁੰਦਾ, ਸਾਰਾ ਸਕੈਮ ਨੰਗਾ ਹੋ ਜਾਣਾ ਸੀ। ਇਸ ਕਰਕੇ ਦੱਬਣ ਵਾਸਤੇ ਕੈਪਟਨ ਅਮਰਿੰਦਰ ਦੀ ਝੂਠੀ ਚਿੱਠੀ ਦਾ ਹਵਾਲਾ ਦੇ ਕੇ ਤਿੰਨ ਆਈਏਐਸ ਅਫਸਰਾਂ ਨੇ ਕਮੇਟੀ ਬਣਾ ਕੇ, ਖੁਦ ਜਿਹੜੇ ਕਦੇ ਐਮਡੀ ਰਹੇ, ਖੁਦ ਇਸ ਸਕੈਮ 'ਚ ਇਨਵੋਲਵ ਹੈ, ਉਹਨਾਂ ਦੇ ਪਲਾਟ ਹੈ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਪਲਾਟ ਹੈ, ਉਹਨਾਂ ਨੇ ਆਪਣੇ ਆਪ ਨੂੰ ਤੇ ਬਾਕੀ ਦੋਸ਼ੀਆਂ ਨੂੰ ਕਲੀਨ ਚਿੱਟ ਦੇ ਕੇ ਫਾਈਲ ਬੰਦ ਕਰ ਦਿੱਤੀ ਸੀ।
ਤੇ ਉਹਨਾਂ ਅਫਸਰਾਂ ਦੇ ਵੀ ਫਿਰ ਚਾਰ ਸੌ ਵੀਹ ਦਾ ਪਰਚਾ ਦਰਜ ਹੋ ਸਕਦਾ, ਕਿਉਂਕਿ ਸਰਕਾਰ ਦੇ ਅੱਖਾਂ 'ਚ ਘੱਟਾ ਪਾਇਆ ਜਾਂ ਕਹਿ ਲਓ ਸਰਕਾਰ ਦੀ ਪ੍ਰਾਪਰਟੀ ਨੂੰ ਲੱਗਣ ਵਾਲੇ ਖੋਰੇ ਨੂੰ ਉਹਨਾਂ ਨੇ ਇਜਾਜ਼ਤ ਦਿੱਤੀ ਕਿ ਖੋਰਾ ਲਗਾਓ।
ਜੀ ਦੇਖੋ ਜੀ, ਮੈਂ ਲਗਾਤਾਰ ਮੰਗ ਕਰ ਰਿਹਾ ਤੁਹਾਡੇ ਚੈਨਲ ਰਾਹੀਂ ਵੀ ਤੇ ਬਾਕੀ ਮੀਡੀਆ ਰਾਹੀਂ ਵੀ ਕਿ ਤਿੰਨ ਆਈਏਐਸ ਅਫਸਰ, ਜਿਹਦਾ ਨਾਮ ਹੈ ਜਿਹਦਾ ਨਾਮ ਹੈ ਰਜਤ ਅਗਰਵਾਲ, ਮੈਂ ਨਾਮ ਭੁੱਲ ਗਿਆ, ਨੀਲਿਮਾ, ਇੱਕ ਹੋਰ ਹੈ ਵਿੱਚ ਕੱਟ ਜਾਣਾ, ਠੀਕ ਹੈ, ਰਾਹੁਲ ਭੰਡਾਰੀ।
ਚਲੋ ਜ਼ਿਆਦਾ ਜਾਏਗਾ, ਕੋਈ ਨਾ, ਬਾਅਦ ਚ ਦੱਸ ਦਿਓ। ਹਾਂ, ਮੇਨ ਉਹ ਤਿੰਨ ਅਫਸਰ ਸੀ, ਰਾਹੁਲ ਭੰਡਾਰੀ।
ਜਿਹੜਾ ਮੇਨ ਦੋਸ਼ੀ ਹੈ ਆਈਏਐਸ ਅਫਸਰ, ਉਹ ਰਾਹੁਲ ਭੰਡਾਰੀ ਹੈ, ਰਜਤ ਅਗਰਵਾਲ ਹੈ, ਨੀਲਿਮਾ ਆਈਏਐਸ ਅਫਸਰ ਹੈ। ਇਹ ਤਿੰਨੋਂ ਕਦੇ ਐਮਡੀ ਰਹੇ ਹੈ, ਤਿੰਨਾਂ ਦੇ ਸਕੈਮ ਦੇ ਵਿੱਚ ਕੋਈ ਨਾ ਕੋਈ ਹਿੱਸਾ ਹੈ। ਇਹ ਤਿੰਨ ਚੋਰਾਂ ਨੇ, ਆਈਏਐਸ ਅਫਸਰਾਂ ਨੇ ਆਪਣੀ ਕਮੇਟੀ ਬਣਾ ਕੇ ਆਪਣੀ ਆਪ ਪੜਤਾਲ ਕਰਕੇ ਕਲੀਨ ਚਿੱਟ ਦੇ ਕੇ ਫਾਈਲ ਬੰਦ ਕੀਤੀ। ਫਿਰ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਇੱਕੀ ਚ ਮੁੜ ਕੇ ਜਿਹੜੀ ਇਹਦੀ ਜਾਂਚ ਕਰਵਾਈ ਇਨਕੁਆਇਰੀ ਨੰਬਰ ਚਾਰ ਚ, ਫਿਰ ਆਈਏਐਸ ਅਫਸਰ ਨੀਲਿਮਾ ਨੇ ਫਿਰ ਫਾਈਲ ਬੰਦ ਕਰ ਦਿੱਤੀ, ਕਿਉਂਕਿ ਇਸ ਸਕੈਮ ਨੂੰ ਦੱਬਣ ਵਾਸਤੇ। ਹੁਣ ਇਹ ਜਿਹੜੇ ਦੋਸ਼ੀ ਆ ਆਈਏਐਸ ਅਫਸਰ, ਇਹ ਪੰਜਾਬ ਦੇ ਲੁਟੇਰੇ ਆ, ਇਹਨਾਂ ਨੇ ਸਕੈਮ ਨੂੰ ਦੱਬ ਕੇ ਰੱਖਿਆ। ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਚੌਵੀ ਤੱਕ ਕੋਈ ਕਾਰਵਾਈ ਨਹੀਂ ਹੋਈ। ਉਹ ਦੋਸ਼ੀਆਂ ਨੇ ਪੈਸੇ ਇੱਧਰ ਉੱਧਰ ਐਡਜਸਟ ਕਰ ਲਏ, ਕੁਝ ਦੇਸ਼ ਛੱਡ ਕੇ ਭੱਜ ਗਏ। ਕਾਰਨ ਸਿਰਫ ਇਹ ਆਈਏਐਸ ਅਫਸਰਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ, ਨੰਬਰ ਇੱਕ। ਨੰਬਰ ਦੋ, ਜੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੀ ਚਿੱਠੀ ਹੈ ਨਹੀਂ ਜਿਹਦੇ ਆਧਾਰ ਤੇ ਬੰਦ ਹੋਇਆ, ਸਾਨੂੰ ਪਤਾ ਸੀ ਚਿੱਠੀ ਲਿਖੀ ਨਹੀਂ। ਕਿਉਂ ਨਹੀਂ ਲਿਖੀ? ਕਿਉਂਕਿ ਜਦੋਂ ਇਹ ਚਿੱਠੀ ਦੀ ਗੱਲ ਕਰਦੇ ਆ ਆਈਏਐਸ ਅਫਸਰ, ਉਹ ਅਨਪੜ੍ਹ ਗਵਾਰਾਂ ਦੀ ਤਰ੍ਹਾਂ ਆਈਏਐਸ ਅਫਸਰਾਂ ਨੇ ਲਿਖ ਦਿੱਤੀ ਕਿ ਕੈਪਟਨ ਅਮਰਿੰਦਰ ਨੇ ਇਸ ਡੇਟ ਨੂੰ ਚਿੱਠੀ ਲਿਖੀ ਹੈ। ਉਦੋਂ ਚੋਣ ਜਾਬਤਾ ਲੱਗਿਆ ਹੋਇਆ ਸੀ। ਸਾਨੂੰ ਮਾੜੀ ਮੋਟੀ ਸਮਝ ਹੈ ਕਿ ਚੋਣ ਜਾਬਤੇ 'ਚ ਕੋਈ ਕੋਈ ਸੀਐਮ ਚਿੱਠੀ ਨਹੀਂ ਲਿਖ ਸਕਦਾ। ਚਿੱਠੀ ਹੈ ਨਹੀਂ ਸੀ ਸਾਡੇ ਸੂਤਰਾਂ ਮੁਤਾਬਕ। ਅਸੀਂ ਚੈਲੰਜ ਕਰਦੇ ਰਹੇ, ਹਾਈ ਕੋਰਟ ਵੀ ਕੇਸ ਪਾਤਾ, ਉਹਦਾ ਪਬਲਿਕ ਇੰਟਰਸਟ ਲਿਟੀਗੇਸ਼ਨ ਨੰਬਰ ਤਿੰਨ ਹੈ, ਉਹਦੇ ਵਿੱਚ ਵੀ ਪਾਤਾ ਸੀ ਕਿ ਲਿਆਓ ਚਿੱਠੀ ਕਿੱਥੇ ਹੈ।
ਚਲੋ ਪਿੱਛੇ ਜਾਓ ਥੋੜ੍ਹਾ। ਹਾਂਜੀ,
ਤੇ ਹੁਣ ਜਦੋਂ ਪਿਛਲੀ ਵਾਰ ਨਵੀਂ ਸਰਕਾਰ ਬਣੀ ਭਗਵੰਤ ਮਾਨ ਸਰਕਾਰ ਦੀ, ਅਸੀਂ ਆਪਣੀ ਟੀਮ ਲੈ ਕੇ ਵਿਧਾਨ ਸਭਾ ਗਏ, ਉੱਥੇ ਤੁਸੀਂ ਸਾਨੂੰ ਕਵਰੇਜ ਦਿੱਤੀ, ਅਸੀਂ ਪੂਰਾ ਹੰਗਾਮਾ ਕੀਤਾ, ਐਕਸ਼ਨ ਵੀ ਹੋਇਆ ਭਗਵੰਤ ਮਾਨ ਸਰਕਾਰ ਨੇ। ਉਸ ਤੋਂ ਬਾਅਦ ਨਹੀਂ ਨਹੀਂ ਉਸ ਤੋਂ ਬਾਅਦ ਹੋਇਆ ਕੀ ਜੀ?
ਉਹ ਠੀਕ ਹੈ, ਤੁਸੀਂ ਲਗਾਤਾਰ ਸਰਗਰਮੀਆਂ ਕਰਦੇ ਰਹੇ, ਪਰ ਪਰ ਮੇਨ ਸਵਾਲ ਇਹ ਹੈ ਕਿ ਸਿਫਾਰਸ਼ ਦੇ ਵਿੱਚ ਕੀ ਕਿਹਾ ਗਿਆ, ਜੋ ਤੁਹਾਨੂੰ ਤੁਹਾਡੇ ਕੋਲ ਡਾਕੂਮੈਂਟ ਨੇ ਉਹਦੇ ਆਧਾਰ ਤੇ ਦੱਸੋ।
ਦੇਖੋ, ਉਹਦੇ ਆਧਾਰ ਤੇ ਜਿਹੜੀ ਚੀਫ ਸੈਕਟਰੀ ਪੰਜਾਬ, ਜਿਹੜੇ director PSI C, advocate general Punjab ਤੇ ਸੀਐਮ, ਚਾਰ ਮੈਂਬਰੀ ਕਮੇਟੀ ਨੇ ਸਿਫਾਰਿਸ਼ ਕੀਤੀ ਹੈ ਕਿ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੁਸੀਂ ਥੋੜਾ ਜਿਹਾ ਪਿੱਛੇ ਨੂੰ ਹੋ ਜਾਓ। ਹਾਂ, ਹੂੰ
ਇਹ ਮੇਰੇ ਸ਼ਬਦਾਂ 'ਚ ਹੈ, ਲਿਖਿਆ ਬਹੁਤ ਕੁਝ ਹੈ। ਤੇ ਉਹਦੇ ਵਿੱਚ ਜਿਹੜੇ ਦੋਸ਼ੀ ਉਦੋਂ ਦੱਸੇ ਗਏ ਸੀ ਤਿੰਨ ਨੰਬਰ ਇਨਕੁਆਇਰੀ 'ਚ, ਉਹਨਾਂ ਸਾਰਿਆਂ ਦੇ ਨਾਮ ਹੈ। ਪਰ ਜਦੋਂ ਇਹਦੀ ਅੱਗੇ ਪਰਤਾਂ ਖੁੱਲਣਗੀਆਂ, ਇਹ ਤਿੰਨ ਨੰਬਰ ਇਨਕੁਆਇਰੀ ਤੋਂ ਇਲਾਵਾ ਸਕੈਮ ਚਾਰ ਨੰਬਰ ਇਨਕੁਆਇਰੀ ਦਾ ਵੀ ਹੈਗਾ ਵਿਜੀਲੈਂਸ ਬਿਊਰੋ ਦੀ, ਸਕੈਮ ਬਾਰਾਂ ਨੰਬਰ ਦੀ ਹੈ।
ਓਕੇ। ਤੇ ਦੋਸ਼ੀ ਕਿੰਨੇ ਕੁ ਹੁਣ, ਕਿੰਨੇ ਕੁ ਦੋਸ਼ੀ ਨੇ ਜੀ ਟੋਟਲ?
ਨਹੀਂ, ਇਸ ਸਮੇਂ ਤਾਂ ਛੇ ਸੱਤ ਦੇ ਕਰੀਬ ਹੈ, ਦਰਜਨ ਤੋਂ ਘੱਟ ਹੈ। ਪਰ ਜਦੋਂ ਖੁੱਲਣਗੇ ਮੈਨੂੰ ਲੱਗਦਾ ਦਸ ਦਰਜਨ ਵੀ ਲੋਕ ਹੋਣਗੇ। ਕਿਉਂਕਿ ਹੁਣ ਗੱਲ ਕਰੀਏ ਇਸੇ ਇਨਕੁਆਇਰੀ ਦੇ ਦੌਰਾਨ ਪੀਐਸਆਈਸੀ ਦੇ ਐਮਡੀ ਨੇ, ਜਿਹੜੇ ਅਸੀਂ ਕਹਿੰਦੇ ਫੇਕ ਪਲਾਟ ਹੈ, ਇਹਦੇ ਕੋਲ ਵਾਲੀ ਵਾਰਸ ਹੈ ਨਹੀਂ, ਇਹ ਦੋਸ਼ੀਆਂ ਦੇ ਠੱਗਾਂ ਦੇ ਆਪਣੇ ਪਲਾਟ ਹੈ ਝੂਠੇ ਨਾਵਾਂ ਤੇ, ਤਾਂ ਚਿੱਠੀਆਂ ਪਾਈਆਂ ਪੀਐਸਆਈਸੀ ਨੇ ਕਿ ਜਿਹੜੇ ਜਿਹੜੇ ਲੋਕਾਂ ਦੇ ਪਲਾਟ ਹੈ, ਇੰਡਸਟਰੀ ਪਲਾਟ, ਕੋਈ ਸੌ ਕਰੋੜ ਦਾ, ਕੋਈ ਪੰਜਾਹ ਕਰੋੜ ਦਾ, ਕੋਈ ਦਸ ਕਰੋੜ ਦਾ, ਉਹਨਾਂ ਮਾਲਕਾਂ ਨੂੰ ਕਿਹਾ ਵੀ ਤੁਸੀਂ ਆਪਣੇ ਆਧਾਰ ਕਾਰਡ ਤੇ ਪੈਨ ਨੰਬਰ ਦਿਓ ਤਾਂ ਕਿ ਅਸੀਂ ਤੁਹਾਡੀ ਕੇਵਾਈਸੀ ਕਰ ਸਕੀਏ।
ਤੇ ਇਹ ਵਿਜੀਲੈਂਸ ਨੇ ਜਾਂਚ ਦੌਰਾਨ ਕੀਤਾ?
ਨਹੀਂ ਨਹੀਂ, ਹੁਣ ਕਿੱਦਾਂ ਵਿਜੀਲੈਂਸ ਨੇ ਨਹੀਂ, ਜਿਹੜੀ ਮੁੱਖ ਮੰਤਰੀ ਨੇ ਆਪਣੀ ਕਮੇਟੀ ਬਣਾਈ ਹੈ ਉਹਦੇ ਵਿੱਚ ਸੱਤਰ ਪਰਸੈਂਟ ਤੋਂ ਜ਼ਿਆਦਾ ਦਾ ਕੋਈ ਰਿਸਪਾਂਸ ਨਹੀਂ ਆਇਆ, ਮਾਲਕ ਹੈ ਹੀ ਨਹੀਂ।
ਕਦੋਂ? ਅੱਛਾ, ਓਕੇ,
ਇਸ ਕਰਕੇ ਜਿਹੜਾ ਅਸੀਂ ਇਲਜ਼ਾਮ ਲਾਉਂਦੇ ਸੀ ਕਿ ਇਹਨਾਂ ਦੇ ਕੋਈ ਮਾਲਕ ਹੈ ਨਹੀਂ, ਉਹ ਸੱਚ ਸਾਬਤ ਹੋ ਗਿਆ। ਫਿਰ ਉਹ ਵੀ ਤਾਂ ਇਸੇ ਜਾਂਚ ਚ ਆਣਗੇ, ਇਸੇ ਐਫ ਆਈ ਆਰ ਚ ਆਣਗੇ।
ਉਹ ਕਮੇਟੀ ਮੰਤਰੀਆਂ ਦੀ ਬਣੀ ਜਾਂ ਅਫਸਰਾਂ ਦੀ ਬਣੀ ਹੋਈ ਹੈ?
ਜਿਹੜੀ ਕਮੇਟੀ ਹੈ, ਮੁੱਖ ਮੰਤਰੀ ਖੁਦ ਹੈ ਉਹਦੇ ਵਿੱਚ, ਚੀਫ ਸੈਕਟਰੀ ਖੁਦ ਹੈ ਤੇ ਪੀਐਸਆਈਸੀ ਦੇ ਐਮਡੀ ਖੁਦ ਹੈ ਤੇ ਐਡਵੋਕੇਟ ਜਨਰਲ ਪੰਜਾਬ ਖੁਦ ਹੈ, ਚਾਰੋਂ ਲੋਕ ਹੈ। ਨੀਚੇ ਤੱਕ ਕਿਸੇ ਨੂੰ ਕੁਝ ਨਹੀਂ ਪਤਾ ਸੀ।
ਤੇ ਜੇ ਇਹਦੀ ਅੱਜ ਦੀ ਡੇਟ ਦੇ ਵਿੱਚ ਮੋਹਾਲੀ ਦੇ ਵਿੱਚ ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਕਰੋੜਾਂ ਤੱਕ ਪ੍ਰਾਪਰਟੀ ਪਹੁੰਚੀ ਹੋਈ ਹੈ, ਜੇ ਪਲਾਟਾਂ ਦੀ ਗੱਲ ਕਰੀਏ ਕਿੰਨੇ ਕੁ ਦਾ ਗਬਨ ਹੋ ਸਕਦਾ ਜੇ ਅੱਜ ਦੀ ਡੇਟ 'ਚ ਕਰੀਏ?
ਜੀ। ਦੇਖੋ, ਮੈਂ ਹਵਾ 'ਚ ਤੀਰ ਛੱਡਦਾ, ਜਿਹੜਾ ਫਿਲਿਪਸ ਪਲਾਟ ਸਕੈਮ ਹੈ ਜਿਹ 'ਚ ਸ਼ਾਮ ਸੁੰਦਰ ਅਰੋੜਾ ਜੇਲ੍ਹ ਗਿਆ ਸੀ ਤੇ ਤੇਈ ਬਾਰਾਂ ਬਾਰਾਂ ਪੰਦਰਾਂ ਅਫਸਰ ਹੋਰ ਜੇਲ੍ਹ ਗਏ ਸੀ, ਉਹ ਪਲਾਟ ਸਰਕਾਰੀ ਅੰਕੜਿਆਂ ਮੁਤਾਬਕ ਸੱਤ ਸੌ ਕਰੋੜ ਦਾ, ਉਦੋਂ ਉਦੋਂ ਦੀ ਗੱਲ ਹੈ। ਅੱਜ ਦੀ ਡੇਟ 'ਚ ਦੋ ਹਜ਼ਾਰ ਕਰੋੜ ਤੋਂ ਵੱਧ ਦਾ ਇੱਕ ਪਲਾਟ ਜੇ ਦੋ ਹਜ਼ਾਰ ਕਰੋੜ ਦਾ ਹੈ ਤੇ ਐਦਾਂ ਦੇ ਪੰਜ ਸੌ ਪਲਾਟ ਹੈ।
ਅੱਛਾ, ਪੂਰੇ ਪੰਜਾਬ ਦੇ ਵਿੱਚ ਪੂਰੇ।
ਪੰਜ ਸੌ ਪਲਾਟਾਂ ਨੂੰ ਮਲਟੀਪਲਾਈ ਪੂਰੇ ਪੰਜਾਬ ਦੇ, ਤੇ ਪੰਜ ਸੌ ਪਲਾਟਾਂ ਚੋਂ ਤਿੰਨ ਸੌ ਤੋਂ ਚਾਰ ਸੌ ਪਲਾਟ ਅਜਿਹੇ ਹੈ ਜਿਹਨੂੰ ਵਿਜੀਲੈਂਸ ਬਿਊਰੋ ਦੀ ਇਨਵੈਸਟੀਗੇਸ਼ਨ ਦੌਰਾਨ ਪੀਐਸਆਈਸੀ ਦੇ ਅਧਿਕਾਰੀਆਂ ਨੇ ਚਿੱਠੀ ਲਿਖ ਕੇ ਕਿਹਾ ਕਿ ਅਸੀਂ ਨਹੀਂ ਦੱਸ ਸਕਦੇ ਕੌਣ ਇਹਦਾ ਮਾਲਕ ਹੈ, ਕਿੱਥੇ ਰਿਕਾਰਡ ਗਿਆ, ਕਿਵੇਂ ਇਹ ਵੇਚੇ ਗਏ। ਕਹਿੰਦੇ ਰਿਕਾਰਡ ਨੂੰ ਸਿਉਂਕ ਖਾ ਗਏ। ਜੇ ਉਹ ਤਿੰਨ ਸੌ ਚਾਰ ਸੌ ਪਲਾਟਾਂ ਦੇ ਰਿਕਾਰਡ ਨੂੰ ਸਿਉਂਕ ਆ ਗਏ, ਉਹਨੂੰ ਸੱਤ ਸੌ ਨਾਲ ਮਲਟੀਪਲਾਈ ਕਰ ਲਓ, ਪਰ ਸਾਰੇ ਪਲਾਟ ਸੱਤ ਸੌ ਕਰੋੜ ਦੇ ਨਹੀਂ ਹੈ, ਕੋਈ ਪੰਜ ਕਰੋੜ ਦਾ ਵੀ ਹੋਣਾ।
ਅੱਛਾ,
ਡਿਸਟ੍ਰਿਕਟ ਕੋਰਟ ਕੰਪਲੈਕਸ ਦੇ ਸਾਹਮਣੇ ਮੋਹਾਲੀ ਦੇ ਵਿੱਚ ਕੋਈ ਸੌ ਕਰੋੜ ਦਾ ਪਲਾਟ ਵੀ, ਕੋਈ ਡੇਢ ਸੌ ਕਰੋੜ ਦਾ ਪਲਾਟ ਵੀ ਹੈ, ਉਹ ਅੱਗੇ ਅੱਗੇ ਵਿਕਦੇ ਰਹੇ ਹੈ। ਇਸ ਕਰਕੇ ਇਹ ਮੇਰੇ ਮੁਤਾਬਕ ਪੰਜਾਹ ਹਜ਼ਾਰ ਕਰੋੜ ਤੋਂ ਲੈ ਕੇ ਜੀ
ਓਕੇ। ਤੇ ਹੁਣ ਜਿਹੜੇ ਸਿਫਾਰਸ਼ਾਂ ਕੀਤੀਆਂ ਨੇ ਉਸ ਕਮੇਟੀ ਨੇ ਜਾਂਚ ਤੋਂ ਬਾਅਦ ਸਿਫਾਰਸ਼ਾਂ ਕੀਤੀਆਂ ਨੇ, ਉਹ ਵਿਜੀਲੈਂਸ ਨੂੰ ਕਿਹਾ ਕਿ ਕਾਰਵਾਈ ਕਰੋ ਜਾਂ ਕਿਹਨੂੰ ਕਿਹਾ? ਸਿਫਾਰਸ਼ ਭੇਜੀ ਕਿਹਦੇ ਕੋਲ?
ਜੀ ਦੇਖੋ, ਇਹ ਸਿਫਾਰਸ਼ ਵਿੱਚ ਤਿੰਨ ਮੈਂਬਰੀ ਕਮੇਟੀ ਨੇ ਸਾਰੇ ਅਧਿਕਾਰ ਐਮਡੀ ਪੀਐਸਆਈਸੀ ਮੈਡਮ ਬਲਦੀਪ ਕੌਰ ਨੂੰ ਦੇ ਦਿੱਤੇ ਸੀ ਤੇ ਇੱਕੀ ਤਰੀਕ ਹਾਈ ਕੋਰਟ ਦੇ ਵਿੱਚ ਤਰੀਕ ਸੀਗੀ। ਵੈਸੇ ਪੰਦਰਾਂ ਦਿਨ ਪਹਿਲੇ ਸਿਫਾਰਸ਼ ਕਰ ਦਿੱਤੇ ਸੀਐਮ ਨੇ, ਪਰ ਉਹ ਜਾਣਬੁੱਝ ਕੇ ਕਿ ਲੀਕ ਨਾ ਗੱਲ ਹੋ ਜੇ, ਇੱਕੀ ਤਰੀਕ ਨੂੰ ਜਦੋਂ ਸਵੇਰੇ ਕੋਰਟ 'ਚ ਪੇਸ਼ ਕਰਨਾ ਸੀ ਉਦੋਂ ਵੀਹ ਤਰੀਕ ਸ਼ਾਮ ਨੂੰ ਸਾਈਨ ਹੋਇਆ ਤੇ ਉਹ ਚੀਫ ਵਿਜੀਲੈਂਸ ਬਿਊਰੋ ਦੇ ਚੀਫ ਕੋਲ ਚਲੇ ਗਈ ਹੈ।
ਅੱਛਾ,
ਤੇ ਹੁਣ ਉਹ ਕਦੋਂ ਪਰਚਾ ਦਰਜ ਕਰਦੇ ਆ ਤੇ ਕਿੰਨੀ ਸਖਤ ਕਾਰਵਾਈ ਕਰਦੇ ਆ, ਅੱਗੇ ਵਿਜੀਲੈਂਸ ਬਿਊਰੋ ਨੇ ਦੇਖਣਾ। ਉਮੀਦ ਹੈ ਵੀ ਕੁਝ ਨਾ ਕੁਝ ਤਾਂ ਹੋਏਗਾ।
ਪਰ ਇਸ ਮਾਮਲੇ ਦੀਆਂ ਪਰਤਾਂ ਖੁੱਲੀਆਂ ਹੋਈਆਂ ਨੇ, ਜਾਂਚ ਹੋਈ ਹੋਈ ਹੈ, ਪਤਾ ਕਿ ਮੁਲਜ਼ਮ ਕੌਣ ਨੇ, ਫਿਰ ਤਾਂ ਪਰਚਾ ਦਰਜ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ।
ਜੀ ਜੀ
ਇਹ ਨਾ ਹੋਵੇ ਕਿ ਵਿਜੀਲੈਂਸ ਵਾਲੇ ਫਿਰ ਦੁਬਾਰੇ ਜਾਂਚ ਕਰਨ ਲੱਗ ਜਾਣ।
ਨਹੀਂ, ਵਿਜੀਲੈਂਸ ਦੀ ਜਾਂਚ ਕਰਨੀ ਇਸ ਕਰਕੇ ਨਹੀਂ ਬਣਦੀ। ਵਿਜੀਲੈਂਸ ਨੇ ਦੋ ਹਜ਼ਾਰ ਅਠਾਰਾਂ 'ਚ ਵੀ ਜਾਂਚ ਕੀਤੀ ਹੈ, ਦੋ ਹਜ਼ਾਰ ਇੱਕੀ 'ਚ ਵੀ ਜਾਂਚ ਕੀਤੀ ਹੈ, ਪਲਾਟ ਨੰਬਰ ਵੀ ਸੇਮ ਹੈ, ਦੋਸ਼ੀ ਵੀ ਸੇਮ ਹੈ, ਦੁਬਾਰੇ ਜਾਂਚ ਕਰਨੀ ਬਣਦੀ ਨਹੀਂ। ਹਾਂ, ਐਫ ਆਈ ਆਰ ਦਰਜ ਕਰਨ ਤੋਂ ਬਾਅਦ ਹੋਰ ਜਿਹੜੇ ਦੋਸ਼ੀ ਹੈ, ਹੋਰ ਜਿਹੜੇ ਸਕੈਮ ਦੇ ਸੀ ਲਗਾਤਾਰ ਦੋ ਸਾਲ ਤੋਂ ਦਿੰਦੇ ਰਹੇ ਹੈ, ਉਹ ਸਾਰੇ ਇਸ ਐਫ ਆਈ ਆਰ 'ਚ ਸ਼ਾਮਲ ਹੋ ਸਕਦੇ ਆ।
ਤੇ ਮੁੱਖ ਮੰਤਰੀ ਨੂੰ ਕੀ ਅਪੀਲ ਕਰਨੀ ਚਾਹੋਗੇ ਕਿ ਜਿਹੜੇ ਦੋਸ਼ੀ ਨੇ ਜਲਦੀ ਕਟਹਿਰੇ ਵਿੱਚ ਜਾਣ, ਤੇ ਕਈ ਵਾਰੀ ਜ਼ਮਾਨਤਾਂ ਵੀ ਲੈ ਜਾਂਦੇ ਬਾਹਰ ਦੀ ਬਾਹਰ, ਕਿ ਉਹਨਾਂ ਨੂੰ ਇਸ ਢੰਗ ਨਾਲ ਅਰੈਸਟ ਕੀਤਾ ਜਾਵੇ ਕਿ ਜਿਹੜੇ ਮੁਲਜ਼ਮ ਬਚ ਨਾ ਪਾਉਣ।
ਜੀ ਜੀ ਦੇਖੋ, ਮੇਰੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਹੈ ਕਿ ਮੁੱਖ ਮੰਤਰੀ ਸਾਹਿਬ, ਪਹਿਲੇ ਸ਼ਾਮ ਸੁੰਦਰ ਅਰੋੜਾ ਵੀ ਜੇਲ੍ਹ ਗਏ ਹੈ, ਇਹਨੂੰ ਸੁਪਰੀਮ ਕੋਰਟ ਤੋਂ ਰਾਹਤ ਵੀ ਮਿਲ ਗਈ ਹੈ, ਸਾਰਾ ਸਿਸਟਮ ਜਿਹੜਾ ਦੋਸ਼ੀਆਂ ਦੇ ਨਾਲ ਖੜ ਜਾਂਦਾ ਹੈ, ਇਸ ਕਰਕੇ ਇਹਨੂੰ ਜੇਲ੍ਹ ਭੇਜਣਾ ਜ਼ਰੂਰੀ ਹੈ।
ਸਿੱਧੀ ਅਪੀਲ ਕਰ ਦਿਓ, ਸਿੱਧੀ ਕੈਮਰੇ ਉਧਰ ਕਰਕੇ ਕਰ ਦਿਓ।
ਪਰ ਜਿਹੜੇ ਆਈਏਐਸ ਅਫਸਰ ਹੈ ਰਾਹੁਲ ਭੰਡਾਰੀ, ਨੀਲਿਮਾ ਤੇ ਰਜਤ ਅਗਰਵਾਲ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਣ 'ਚ ਮਦਦ ਕੀਤੀ ਹੈ, ਇਹਨਾਂ ਖਿਲਾਫ ਇਮੀਡੀਏਟ ਪਰਚਾ ਦਰਜ ਕਰਵਾਓ। ਸਤਾਰਾਂ ਸਤਾਰਾਂ ਦੀ ਤੁਸੀਂ ਪਰਮਿਸ਼ਨ ਦਿੱਤੀ ਹੈ। ਤੇ ਜਿਹੜੇ ਮੁੱਖ ਮੰਤਰੀ ਚਿੱਠੀ ਹੈ ਹੀ ਨਹੀਂ ਸੀ, ਪੀਐਸਆਈ ਦੇ ਅਧਿਕਾਰੀ ਪਿਛਲੇ ਹਫਤੇ ਤੱਕ ਚੰਡੀਗੜ੍ਹ ਪੁਲਿਸ ਤੇ ਦਬਾਅ ਪਾਉਂਦੇ ਰਹੇ ਕਿ ਪਰਚਾ ਦਰਜ ਕਰੋ, ਮੁੱਖ ਮੰਤਰੀ ਦੀ ਚਿੱਠੀ ਖੋ ਗਈ, ਤਾਂ ਕਿ ਹਾਈ ਕੋਰਟ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਗੁੰਮਰਾਹ ਕੀਤਾ ਜਾ ਸਕੇ। ਉਹ ਜਿਹੜੇ ਬੰਦੇ ਨੇ ਸਾਈਨ ਕਰਕੇ ਚਿੱਠੀਆਂ ਦਿੱਤੀਆਂ ਚੰਡੀਗੜ੍ਹ ਪੁਲਿਸ ਸੈਕਟਰ ਸਤਾਰਾਂ ਨੂੰ, ਉਹਨਾਂ ਦਾ ਵੀ ਪਰਚਾ ਦਰਜ ਕਰੋ।
ਤੇ ਤੁਸੀਂ ਵੀ ਪਹਿਲਾਂ ਗਏ ਸੀਗੇ ਸੈਕਟਰ ਸਤਾਰਾਂ ਥਾਣੇ ਵਿੱਚ ਕਿ ਇਹਨਾਂ ਨੇ ਝੂਠ ਬੋਲਿਆ, ਕੋਈ ਸਿਉਂਕ ਨਹੀਂ ਖਾਧੀ, ਕੋਈ ਚਿੱਠੀਆਂ ਨਹੀਂ ਗੁੰਮ ਹੋਈਆਂ, ਉਸ ਕੇਸ ਦਾ ਫਿਰ ਕੀ ਬਣੇ?
ਜੀ ਜੀ ਹਾਂ, ਉਸ ਕੇਸ ਦਾ ਇਹ ਕੋਸ਼ਿਸ਼ ਕਰ ਰਹੇ ਸੀ ਠੱਗ ਕਿ ਚੰਡੀਗੜ੍ਹ ਪੁਲਿਸ 'ਚ ਐਫ ਆਈ ਆਰ ਦਰਜ ਕਰਾ ਦਈਏ, ਕੈਪਟਨ ਅਮਰਿੰਦਰ ਦੀ ਚਿੱਠੀ ਖੋ ਗਈ, ਤਾਂ ਕਿ ਹਾਈ ਕੋਰਟ ਦੇ ਜੇ ਪੇਸ਼ ਕਰ ਦੇਣ, ਹਾਈ ਕੋਰਟ ਕੇਸ ਰਫਾ ਦਫਾ ਹੋ ਜਾਏ ਤੇ ਨਾਲ ਪੰਜਾਬ ਸਰਕਾਰ ਨੇ ਜਿਹੜਾ ਕੰਮ ਕੀਤਾ।
ਪਰ ਉਹ ਅਫਸਰਾਂ ਨੂੰ ਇਹ ਨਹੀਂ ਨੌਲੇਜ ਕਿ ਚਿੱਠੀ ਦੀਆਂ ਕਈ ਪਰਤਾਂ ਹੁੰਦੀਆਂ ਨੇ, ਰਿਕਾਰਡ 'ਚ ਵੀ ਰੱਖੀ ਹੁੰਦੀ ਆ, ਕਈ ਥਾਂ ਤੇ ਜਾਂਦੀ ਹੈ ਚਿੱਠੀ ਉਹ ਸਾਰੇ ਡਿਪਾਰਟਮੈਂਟਾਂ ਦੇ ਵਿੱਚ, ਘੱਟੋ ਘੱਟ ਇੱਕ ਸਰਕਾਰੀ ਚਿੱਠੀ ਦੀਆਂ ਪਰਤਾਂ ਸੌ ਡੇਢ ਸੌ ਬਣਦੀਆਂ ਨੇ, ਉਹਨਾਂ ਨੂੰ ਨੌਲੇਜ ਹੈ ਨਹੀਂ ਸੀ ਇਹਦਾ।
ਜੀ ਜੀ ਦੇਖੋ, ਇਹ ਆਪਣੇ ਆਪ ਨੂੰ ਰੱਬ ਸਮਝਦੇ ਆ। ਉਹਨੂੰ ਲੱਗਦਾ ਆਈਏਐਸ ਅਫਸਰ ਤੋਂ ਉੱਪਰ ਕੁਝ ਹੁੰਦਾ ਹੀ ਨਹੀਂ, ਉਹਨੂੰ ਲੱਗਦਾ ਮੁੱਖ ਮੰਤਰੀ ਤੋਂ ਉੱਪਰ ਕੁਝ ਹੁੰਦਾ ਹੀ ਨਹੀਂ, ਉਹਨੂੰ ਲੱਗਦਾ ਕੋਰਟ ਵੀ ਇਹਨਾਂ ਦੀ ਜੇਬ 'ਚ ਹੈ, ਜੱਜਾਂ ਨੂੰ ਵੀ ਅਸੀਂ ਖਰੀਦ ਲਾਂਗੇ, ਇਸ ਕਰਕੇ ਉਹ ਡਰਦੇ ਨਹੀਂ ਹੈ। ਇਸ ਕਰਕੇ ਸਿੱਧਾ ਆਪਣੇ ਨਾਮ ਤੇ ਸਕੈਮ ਕਰਦੇ ਸੀ। ਅਮਰੂਦ ਬਾਗ ਸਕੈਮ 'ਚ ਵੀ ਦੇਖਿਆ ਆਈਏਐਸ ਅਫਸਰ, ਮਤਲਬ ਆਈਏਐਸ ਅਫਸਰ ਇਸ ਸਮੇਂ ਰੱਬ ਬਣੀ ਬੈਠੇ ਆ, ਉਹਨਾਂ ਨੂੰ ਲੱਗਦਾ ਸਾਡਾ ਕੁਝ ਨਹੀਂ ਵਿਗੜਦਾ।
ਠੀਕ ਹੈ, ਇਹ ਤਾਂ ਸੀ ਪਲਾਟਾਂ ਦਾ ਘਪਲਾ ਕੁਝ ਜਾਲੀ ਵਿਅਕਤੀਆਂ ਦੇ ਨਾਂ ਤੇ ਕੀਤੇ ਗਏ ਆਪ ਹੜੱਪਣ ਵਾਸਤੇ।
ਜੀ ਜੀ
ਮਰੂਦਾਂ ਵਾਲੇ ਕਿ ਉਹ ਬਰੀਫ ਦੇ ਵਿੱਚ ਜਿਹੜੇ ਦੋ ਤਿੰਨ ਹੋਰ ਸਕੈਂਡਲ ਨੇ ਉਹਦੀ ਥੋੜ੍ਹੀ ਥੋੜ੍ਹੀ ਜਾਣਕਾਰੀ ਦੇ ਦਿਓ।
ਦੇਖੋ, ਜਿਹੜੇ ਪੰਜਾਬ ਨੂੰ ਲੁੱਟਣ ਦੇ ਵਿੱਚ ਜੇ ਕਹਿੰਦੇ ਤਿੰਨ ਚਾਰ ਲੱਖ ਕਰੋੜ ਦਾ ਕਰਜ਼ਾ ਹੈ, ਜਿੰਨੇ ਕੁ ਸਕੈਮ ਅਸੀਂ ਐਕਸਪੋਜ਼ ਕੀਤੇ ਆ, ਲਗਾਤਾਰ ਅਸੀਂ ਮਿਹਨਤ ਕਰਦੇ ਆ, ਉਹ ਸਕੈਮ ਤਿੰਨ ਚਾਰ ਲੱਖ ਕਰੋੜ ਤੋਂ ਵੱਧ ਦਾ ਹੈਗਾ। ਪੀਐਸਏ ਸਕੈਮ ਮੇਰੇ ਮੁਤਾਬਕ ਪੰਜਾਹ ਹਜ਼ਾਰ ਕਰੋੜ ਤੋਂ ਦੋ ਲੱਖ ਕਰੋੜ ਦਾ, ਅਮਰੂਦ ਬਾਗ ਸਕੈਮ ਵੀ ਹਜ਼ਾਰ ਕਰੋੜ ਦੇ ਨੇੜੇ ਤੇੜੇ ਹੈ, ਉਹ ਚੋਂ ਕੁਝ ਪੈਸੇ ਵਾਪਸ ਵੀ ਆ ਗਏ ਆ। ਚੁਰਾਸੀ ਦੰਗਾ ਪੀੜਤਾਂ ਸਕੈਮ ਜਿਹੜਾ ਹੈਗਾ, ਉਹ ਵੀ ਵਿਜੀਲੈਂਸ ਇਨਕੁਆਇਰੀ ਚੱਲਦੀ ਹੈ, ਉਹ ਵੀ ਲੱਖ ਕਰੋੜ ਦੇ ਨੇੜੇ ਤੇੜੇ ਜਾਏਗਾ। ਗਰੀਬ ਲੋਕਾਂ ਦੇ ਮਕਾਨਾਂ ਦਾ ਜਿਹੜੇ ਸਕੈਮ ਹੈਗਾ, ਉਹ ਵੀ ਲੱਖ ਕਰੋੜ ਦੇ ਨੇੜੇ ਤੇੜੇ ਜਾਏਗਾ।
ਪੰਜ ਵੱਡੇ ਸਕੈਂਡਲ ਨੇ ਜਿਨ੍ਹਾਂ ਬਾਰੇ ਤੁਹਾਨੂੰ ਨੌਲੇਜ ਹੈ।
ਉਹਨੇ ਹੋਰ ਵੀ ਬਥੇਰੇ ਆ, ਬਾਈ ਸੌ ਕਰੋੜ ਰੁਪਏ ਦੀ ਜ਼ਮੀਨ, ਬਾਈ ਸੌ ਏਕੜ ਜ਼ਮੀਨ ਦਸ ਹਜ਼ਾਰ ਕਰੋੜ ਦੀ ਗੋਲਡਨ ਫੋਰੈਸਟ ਵਾਲੀ ਹੈ, ਮੁੱਖ ਮੰਤਰੀ ਨੇ ਕਿਹਾ ਡੀਸੀ ਮੋਹਾਲੀ ਨੂੰ ਕਬਜ਼ਾ ਲੈ, ਉਹ ਵੀ ਇੱਕ ਸਕੈਮ ਦਾ ਹਿੱਸਾ ਹੈ।
ਓਕੇ,
ਤੇ ਜੱਸੀ ਕੁਲਦੀਪ ਸਿੰਘ ਦੀ ਰਿਪੋਰਟ ਹੈਗੀ ਹੈ ਜਿਹੜੀ ਸ਼ਿਵਾਲਿਕ ਦੀ, ਹਾਂ ਸ਼ਿਵਾਲਿਕ ਦੀ ਪਹਾੜੀਆਂ ਦੱਬੀ ਹੋਈ ਹੈ।
ਪੰਚਾਇਤੀ ਜ਼ਮੀਨ
ਪੰਜਾਬ ਨੂੰ ਜਿੰਨਾ ਕੁ ਲੁੱਟਿਆ ਮੋਹਾਲੀ ਜ਼ਿਲ੍ਹੇ ਤੋਂ ਹੀ ਕਵਰ ਹੋ ਸਕਦਾ ਤਿੰਨ ਚਾਰ ਲੱਖ ਕਰੋੜ।
ਤੇ ਲੁੱਟਿਆ ਜ਼ਿਆਦਾ ਅਫਸਰਾਂ ਨੇ।
ਹਾਂ, ਅਫਸਰਾਂ ਨੇ ਤੇ ਰਾਜਨੀਤੀ ਲੋਕਾਂ ਨੇ, ਮੈਂ ਅਕਸਰ ਕਹਿੰਦਾ ਹੁੰਦਾ, ਬਿੱਲੀ ਦੀ ਲੜਾਈ 'ਚ ਬਾਂਦਰਾਂ ਦੀ ਸਰਦਾਰੀ। ਬਿੱਲੀ ਕਿਵੇਂ ਹੈ? ਕਾਂਗਰਸ ਆ ਗਈ, ਉਹ ਕਹਿੰਦਾ ਮੈਂ ਬਾਦਲ ਨੂੰ ਅੰਦਰ ਕਰ ਦੂੰਗਾ, ਕੈਪਟਨ ਕਹਿੰਦਾ ਖੁੰਡਾ ਚੱਕ ਕੇ, ਤੇ ਦੂਜਾ ਗੁਟਕੇ ਸਹੁੰ ਖਾ ਕੇ ਕਹਿੰਦਾ ਮੈਨੂੰ ਅੰਦਰ ਕਰ ਦਾਂਗਾ। ਕੈਪਟਨ ਤੇ ਇਹ ਕਾਂਗਰਸ ਦੇ ਅਕਾਲੀ ਇੱਕ ਦੂਜੇ ਨੂੰ ਠੋਕਣ ਤੇ ਲੱਗੇ ਰਹੇ। ਉਹ ਹੈਗੀ ਬਿੱਲੀਆਂ ਦੀ ਲੜਾਈ, ਪਰ ਅਫਸਰਾਂ ਬਣ ਗਏ ਬਾਂਦਰ, ਉਹ ਚਲਾਕ ਬਾਂਦਰ, ਉਹਨੂੰ ਲੱਗਦਾ ਇਹਨਾਂ ਲੜੀ ਜਾਣਾ, ਕਰਨਾ ਕਿਸੇ ਨੇ ਕੁਝ ਨਹੀਂ। ਇਹ ਆਪ ਜਿੰਨਾ ਕੁ ਰਾਜਨੀਤਿਕ ਲੋਕਾਂ ਨੇ ਕਰਪਸ਼ਨ ਕੀਤੀ, ਉਹ ਤੋਂ ਵੱਧ ਆਈਏਐਸ ਅਫਸਰਾਂ ਨੇ ਕੀਤੀ ਹੈ।
ਠੀਕ ਹੈ, ਸੋ ਇਹ ਸਨ ਸਤਨਾਮ ਸਿੰਘ ਦਾਊ ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਬਾਂਦਰਾਂ ਦੀ ਲੜਾਈ ਦੇ ਵਿੱਚ ਬਿੱਲੂਆਂ ਬਿੱਲੀਆਂ ਨੂੰ ਮੌਜ, ਇਹੀ ਤੁਸੀਂ ਕਹਿੰਦੇ ਹੋ ਕਿ ਅੱਛਾ ਬਿੱਲੀਆਂ ਦੀ ਲੜਾਈ 'ਚ ਬਾਂਦਰਾਂ ਦੀ ਸਰਦਾਰੀ, ਅਫਸਰਾਂ ਨੂੰ ਇਹਨਾਂ ਨੇ ਬਾਂਦਰ ਕਹਿ ਦਿੱਤਾ।
ਹਾਂ, ਬਿੱਲੀਆਂ ਦੀ ਲੜਾਈ 'ਚ ਬਾਂਦਰਾਂ ਨੂੰ ਮੌਜ, ਬਾਂਦਰਾਂ ਦੀ ਸਰਦਾਰੀ।
ਅਸਲ ਦੇ ਵਿੱਚ ਬਾਂਦਰ ਕਹਿਣਾ ਵੀ ਅ, ਜਾਇਜ਼ ਆ, ਕਿਉਂਕਿ ਸਰਕਾਰ ਦੀ ਕਈ ਲੱਖ ਕਰੋੜ ਦੀ ਜਿਹੜੀ ਪ੍ਰਾਪਰਟੀ ਆ, ਉਹਨੂੰ ਉਹਦੇ ਵਿੱਚ ਵੱਡੀ ਹੇਰਾਫੇਰੀ ਕੀਤੀ ਗਈ ਆ। ਹੁਣ ਦੇਖਦੇ ਹਾਂ ਵਿਜੀਲੈਂਸ ਇਸ ਮਾਮਲੇ ਦੀ ਜਾਂਚ ਕਿਸ ਢੰਗ ਨਾਲ ਕਰੇਗੀ, ਕਿਉਂਕਿ ਮੁੱਖ ਮੰਤਰੀ ਵੱਲੋਂ ਬਣਾਈ ਗਈ ਕਮੇਟੀ ਨੇ ਇੱਕ ਰਿਪੋਰਟ ਦੇ ਦਿੱਤੀ ਆ। ਉਸ ਤੋਂ ਪਹਿਲਾਂ ਵਿਜੀਲੈਂਸ ਸਾਰੇ ਮਾਮਲੇ ਦੀ ਜਾਂਚ ਕਰ ਚੁੱਕੀ ਸੀ। ਵਿਜੀਲੈਂਸ ਨੇ ਮੁੱਖ ਮੰਤਰੀ ਨੂੰ ਲੈਟਰ ਲਿਖਿਆ ਸੀ ਕਿ ਇਸ ਮਾਮਲੇ ਤੇ ਕਾਰਵਾਈ ਕੀਤੀ ਜਾਵੇ, ਤਾਂ ਮੁੱਖ ਮੰਤਰੀ ਦਾ ਹੁਣ ਪੂਰਾ ਧਿਆਨ ਆ ਤੇ ਮੁੱਖ ਮੰਤਰੀ ਉਸ ਕਮੇਟੀ ਦੇ ਵਿੱਚ ਨੇ। ਵੇਖਦੇ ਹਾਂ ਸਰਕਾਰ ਨੂੰ ਲੱਗਦਾ ਲੱਗਿਆ ਜਿਹੜਾ ਚੂਨਾ, ਉਹ ਚੂਨਾ ਲਾਉਣ ਵਾਲਿਆਂ ਖਿਲਾਫ ਹੁਣ ਕਦੋਂ ਕਾਰਵਾਈ ਹੋਏਗੀ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।